ਐ ਨਹੀਂ ਕਹਿੰਦੇ ਵੀ ਤੁਸੀਂ ਮਰਨ ਵਰਤ ਖੋਲ੍ਹ ਦਿਓ, ਤੁਸੀਂ ਕਿਵੇਂ ਰਾਹੀਂ, ਗਲੂਕੋਸ਼ ਰਾਹੀਂ ਜਾਂ ਟੀਕੇ ਰਾਹੀਂ, ਇੰਨੀ ਕੁ ਅਪੀਲ ਮੰਨੋ। ਡੱਲੇਵਾਲ ਸਾਹਿਬ ਨੇ ਕਿਹਾ ਕਿ ਮੈਂ ਕੋਈ ਦਿਨ ਗਿਣਾਉਣ ਲਈ ਨਹੀਂ ਬੈਠਾ, ਤੁਸੀਂ ਤੀਹ ਦਿਨਾਂ ਦੇ ਵਿੱਚ ਜਿਹੜਾ ਪੰਜ- ਕੇਂਦਰ ਸਰਕਾਰ ਤੇ ਜਿਹੜਾ ਤੁਹਾਡਾ ਫਰਜ਼ ਬਣਦਾ ਸੀ, ਤੁਸੀਂ ਦਬਾਅ ਕੀ ਪਾਇਆ? ਤੁਸੀਂ ਇਹ ਜਿਹੜਾ ਇੱਧਰ ਟਾਈਮ ਖਰਾਬ ਕਰ ਰਹੇ ਹੋ, ਇਹੀ ਟਾਈਮ ਦੂਜੀਆਂ ਸਟੇਟਾਂ ਦੇ ਜਿਹੜੇ ਮੁੱਖ ਮੰਤਰੀ ਆ, ਜਿਹੜੇ ਉੱਥੇ ਕਰ ਸਕਦੇ ਹੋ ਤੁਸੀਂ। ਐਮਐਸਪੀ ਗਾਰੰਟੀ ਕਾਨੂੰਨ ਇਕੱਲੇ ਪੰਜਾਬ ਨਹੀਂ ਬਣਨਾ, ਪੂਰੇ ਦੇਸ਼ ਲਈ ਬਣਨਾ। ਤੁਸੀਂ ਵਿਰੋਧੀਆਂ ਤੇ ਸਾਰਿਆਂ ਨੇ ਕਰਕੇ ਮੀਟਿੰਗ ਕਰਕੇ ਤੁਸੀਂ ਕੀ ਦਬਾਅ ਪਾਇਆ? ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਵੀ ਜੋ ਕੇਜਰੀਵਾਲ ਨੂੰ ਅਰੈਸਟ ਕੀਤਾ ਸੀ ਜਾਂ ਉਹ 'ਤੇ ਪਰਚਾ ਦਰਜ ਹੋਇਆ ਸੀ, ਤੁਸੀਂ ਸਾਰੇ ਜਾ ਕੇ ਦਿੱਲੀ ਭੁੱਖ ਹੜਤਾਲ ਤੇ ਬਹਿ ਗਏ ਸੀ, ਤਾਂ ਹੁਣ ਤੁਹਾਨੂੰ ਯਾਦ ਨਹੀਂ ਆਉਂਦਾ ਆਪਣੇ ਸਟੇਟ ਦਾ ਕੀ ਜ਼- ਜ਼ਿੰਮੇਵਾਰੀ? ਸਾਡਾ ਇਹੀ ਕਸੂਰ ਹੈ ਕਿ ਅਸੀਂ ਦੇਸ਼ ਨੂੰ ਅਨਾਜ ਪੈਦਾ ਕਰਕੇ ਤੁਹਾਡੇ ਭੰਡਾਰ ਭਰੇ ਤੇ ਅੱਜ ਅਸੀਂ ਮਰਨ ਵਰਤ ਤੇ ਬੈਠੇ ਹਾਂ। ਇਹ ਉਹਨੇ ਕਿਹਾ ਕਿ ਮੈਂ ਕੋਈ ਟ੍ਰੀਟਮੈਂਟ ਨਹੀਂ ਲੈਣਾ, ਮੈਂ ਜੋ ਲੋਕਾਂ ਨੇ ਕਿਹਾ, ਮੈਂ ਲੋਕਾਂ ਦਾ ਵਿਸ਼ਵਾਸ ਜਿੱਤਿਆ, ਲੋਕ ਮੇਰੇ ਨਾਲ ਨੇ, ਮੈਂ ਕਦੇ ਲੋਕਾਂ ਨੂੰ ਧੋਖਾ ਨਹੀਂ ਦੇਵਾਂਗਾ। ਤੇ ਇਹ ਡੱਲੇਵਾਲ ਸਾਹਿਬ ਨੇ ਸਾਫ਼ ਜਵਾਬ ਦਿੱਤਾ ਨੂੰ
ਯਾਨੀ ਕਿ ਸਿੱਧੇ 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 ਤੌਰ ਤੇ, ਸਪਸ਼ਟ ਤੌਰ ਤੇ ਜਵਾਬ ਦੇ ਦਿੱਤਾ ਕਿ ਕੋਈ ਮੈਡੀਕਲ ਸੁਵਿਧਾ ਉਹ ਨਹੀਂ ਲੈਣਗੇ।
ਕੋਈ ਕੋਈ ਨਹੀਂ ਲੈਣੀ। ਉਹਨੇ ਸਾਫ਼ ਸ਼ਬਦਾਂ 'ਚ ਕਿਹਾ, ਦੋ ਸ਼ਬਦ ਉਹਨਾਂ ਨੂੰ ਕੌੜੇ ਵੀ ਕਹੇ ਨੇ, ਉਹਨਾਂ ਨੂੰ ਝੋਨੇ ਨਾਲ ਜਿਹੜਾ ਸੀਜ਼ਨ ਲੰਘ ਕੇ ਗਿਆ, ਇਹ ਵੀ ਕਿਹਾ ਕਿ ਕਿਸਾਨਾਂ ਦਾ ਦਾਣਾ ਮੰਡੀਆਂ ਦੇ ਵਿੱਚ ਪੰਜ ਪੰਜ ਸੱਤ ਸੱਤ ਕਿਲੋ ਕਾਟ ਕੱਟੇ ਗਏ ਸੈਲਰਾਂ ਵਾਲੇ, ਤੁਸੀਂ ਕਿੱਥੇ ਸੀ? ਬਾਨਵੇਂ ਐਮਐਲਏ ਲੋਕਾਂ ਨੇ ਜਿਤਾ ਕੇ ਭੇਜਿਆ, ਮੰਡੀਆਂ ਦੇ ਵਿੱਚ ਕਿਤੇ ਤੁਸੀਂ? ਮੇਰੀ ਸਿਹਤ ਇਜਾਜ਼ਤ ਨਹੀਂ ਦਿੰਦੀ, ਕਿਤੇ ਠੀਕ ਹੋਏ ਡਿਬੇਟ ਤੇ ਤੁਸੀਂ ਬਾਨਵੇਂ ਬਹਿ ਜਾਓ, ਮੈਂ ਤੁਹਾਨੂੰ ਦੱਸੂਗਾ ਤੁਹਾਡਾ ਕੀ ਰੋਲ ਬਣਦਾ ਸੀ। ਇਹ ਡੱਲੇਵਾਲ ਸਾਹਿਬ ਨੇ ਕੌੜੇ ਸ਼ਬਦ ਉਹਨਾਂ ਨੂੰ ਕਹੇ ਨੇ।
ਕੋਟੜਾ ਸਾਹਿਬ, ਅੱਜ ਪੂਰਾ ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਦੇ ਵਿੱਚ ਬਹੁਤ ਬਦਲਾਅ ਆ ਗਏ, ਸਿਹਤ ਦਿਨੋਂ ਦਿਨ ਵੀਕ ਹੁੰਦੀ ਜਾ ਰਹੀ ਹੈ। ਕੀ ਕੁਝ ਹਾਲਾਤ ਇਹਨਾਂ ਇੱਕ ਇੱਕ ਮਹੀਨੇ ਦੇ ਵਿੱਚ ਵਾਪਰੇ ਨੇ?
ਵੇਖੋ, ਡੱਲੇਵਾਲ ਸਾਹਿਬ ਦੀ ਗੱਲ ਸਿਹਤ ਦੀ ਨਹੀਂ, ਡੱਲੇਵਾਲ ਦੀ ਸੋਚ ਤੇ ਡੱਲੇਵਾਲ ਦੀ ਆਵਾਜ਼। ਹੋ ਸਕਦਾ ਭਾਵੇਂ ਸੌ ਸਾਲ ਤੱਕ ਡੱਲੇਵਾਲ ਸਾਹਿਬ ਜਿਉਵੇਂ, ਜਿੰਨੀ ਗੱਲ ਜਿੰਨੀ ਬਾਤ ਉਹ ਰੱਖ ਸਕਦਾ, ਵੱਧ ਤੋਂ ਵੱਧ ਸਟੇਟ 'ਚ ਰੱਖਦਾ, ਫਰੀਦਕੋਟ 'ਚ ਰੱਖਦਾ, ਦੂਜੇ ਜ਼ਿਲ੍ਹੇ 'ਚ ਰੱਖਦਾ, ਹੋ ਸਕਦਾ ਹਰਿਆਣੇ ਤੇ ਇੱਕ ਗੱਲ ਨਾ ਪਹੁੰਚਾ ਸਕਦਾ। ਅੱਜ ਪੂਰੀ ਦੁਨੀਆ ਦੇ ਵਿੱਚ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਹੈ, ਕਿਸ ਮੰਗਾਂ ਨੂੰ ਹੈ? ਐਮਐਸਪੀ ਗਾਰੰਟੀ ਕਾਨੂੰਨ, ਜੋ ਕਰਜ਼ੇ ਤੋਂ ਔਖੇ ਨੇ ਲੋਕ, ਸਵਾਮੀਨਾਥਨ ਦੀ ਰਿਪੋਰਟ ਚਾਹੁੰਦੇ ਨੇ, ਉਹਨਾਂ ਮੰਗਾਂ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਚਰਚਾ ਹੈ। ਤਾਂ ਡੱਲੇਵਾਲ ਸਾਹਿਬ ਨੇ ਇਹ ਕਿਹਾ, ਸਾਫ਼ ਕਿਹਾ, ਜੇ ਮੈਂ ਐਮਐਸਪੀ ਗਾਰੰਟੀ ਕਾਨੂੰਨ ਨਹੀਂ ਲੈ ਪਾਊਂਗਾ, ਮੇਰਾ ਜਿਉਣ ਦਾ ਵੀ ਕੀ ਹੱਕ, ਮੈਂ ਜਿਉਂ ਕੇ ਕੀ ਕਰਨਾ? ਮੈਂ ਲੋਕਾਂ ਦਾ ਵਿਸ਼ਵਾਸ ਲੈ ਕੇ ਬੈਠਾ, ਲੋਕ ਮੇਰੇ ਨਾਲ ਨੇ, ਤੁਸੀਂ ਕੀ ਨਿਭਾਉਣਾ, ਤੁਸੀਂ ਆਪਦਾ ਫਰਜ਼ ਨਿਭਾਓ। ਡੱਲੇਵਾਲ ਸਾਹਿਬ ਮੈਨੂੰ ਲੱਗਦਾ ਇੱਕ ਇੱਕ ਗੱਲ ਤੇ ਕਾਇਮ ਹੈ।
ਇੱਕ ਰਾਸ਼ਟਰਪਤੀ ਰਾਜ ਦਾ ਜ਼ਿਕਰ ਕਰ ਰਹੇ ਸੀ, ਉਹ ਕੀ ਗੱਲਬਾਤ ਹੋਈ ਅੰਦਰ?
ਉਹਨੇ ਕਿਹਾ ਵੀ ਜਿਹੜੇ ਮੇਰੇ ਲੋਕ ਨੇ ਪੂਰੇ ਭਾਰਤ ਦੇ, ਜੋ ਹਾਲਾਤ ਬਣਦੇ ਨੇ, ਜੋ ਮੇਰੇ ਤੇ ਵਿਸ਼ਵਾਸ ਕਰਦੇ ਨੇ, ਮੈਂ ਉਹਨਾਂ ਲਈ ਵਿਸ਼ਵਾਸ ਤੇ ਪੂਰਾ ਉਤਰ ਗਿਆ ਤੇ ਹਾਲਾਤ ਦੇਖੋ ਕੀ ਬਣਨਗੇ।
ਮੇਰੇ ਲੋਕ ਟਿਕ ਕੇ ਨਹੀਂ ਬੈਠਣਗੇ। ਤਾਂ ਇੱਥੇ ਜੇ ਹਾਲਾਤ ਵਿਗੜਦੇ ਨੇ, ਕੇਂਦਰ ਕੀ ਕਰੂ? ਗਵਰਨਰੀ ਰਾਜ ਲਾਊ, ਫਿਰ ਤੁਹਾਡਾ ਰਾਜ ਰਹਿ ਜੂ ਜਿਹੜਾ ਨੇ ਚੁੱਪ ਧਾਰੀ ਹੈ। ਤੁਸੀਂ ਜੋ ਤੁਹਾਡਾ ਫਰਜ਼ ਬਣ ਜਾ ਕੇ ਪ੍ਰਧਾਨ ਮੰਤਰੀ ਦੀ ਰਿਹਾਇਸ਼ ਮੂਹਰੇ ਭੁੱਖ ਹੜਤਾਲ ਤੇ ਧਰਨਾ ਲਾ ਕੇ ਬੈਠੋ। ਇਹ ਡੱਲੇਵਾਲ ਸਾਹਿਬ ਨੇ ਉਹਨਾਂ ਨੂੰ ਜਵਾਬ
ਲੱਗਦਾ ਲੱਗਦਾ ਹੁਣ ਪ੍ਰਸ਼ਾਸਨ ਦਾ ਸਟੈਂਡ ਸਖਤੀ ਵੀ ਹੋ ਸਕਦੀ ਹੈ, ਕਿਉਂਕਿ ਪੁਲਿਸ ਅਧਿਕਾਰੀ ਆਏ, ਪੁਲਿਸ ਦੇ ਉੱਚ ਅਧਿਕਾਰੀ ਆਏ, ਮੰਤਰੀ ਆਏ, ਵਿਧਾਇਕ ਆਏ, ਹਰੇਕ ਨੇ ਆ ਕੇ ਅਪੀਲ ਕੀਤੀ। ਲੱਗਦਾ ਹੁਣ ਇਸ ਤੋਂ ਬਾਅਦ ਸਖਤੀ ਵੀ ਹੋ ਸਕਦੀ ਹੈ।
ਸੌ ਪਰਸੈਂਟ ਇਹ ਤਾਂ ਆਪਾਂ ਦੇਖਿਆ ਹੀ ਹੈ। ਉਹਨਾਂ ਨੇ ਜਦੋਂ ਇਸ ਤੇ ਕਿਹਾ ਵੀ ਨਹੀਂ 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 ਸਾਡਾ ਤਾਂ ਪੰਜਾਬ ਦਾ ਸਟੈਂਡ ਸਵਾ, ਪੰਜਾਬ ਸਰਕਾਰ ਨਾਲ ਸਖਤੀ ਕਰੂਗੀ ਨਾ, ਅਸੀਂ ਕੁਛ ਕਰਨਾ, ਅਪੀਲ ਕਰਨਾ, ਤੇ ਉਹਨਾਂ ਨੇ ਛੱਬੀ ਆਪਣੀ ਪੱਤਰਕਾਰਾਂ ਨੇ ਆਪਣੇ ਯਾਦ ਕਰਵਾਇਆ ਨਾ ਉਹਨੂੰ ਵੀ ਛੱਬੀ ਨੂੰ ਕਿਹਨੇ ਅਰੈਸਟ ਕੀਤਾ ਸੀ। ਇਹ ਕਰ ਸਕਦੇ ਆ ਕਿਉਂਕਿ ਕੇਂਦਰ ਦੇ ਜਦੋਂ ਪ੍ਰੈਸ਼ਰ ਥੱਲੇ ਆ, ਇਹ ਸਭ ਕੁਝ ਕਰ ਸਕਦੇ ਆ। ਜੇ ਪ੍ਰੈਸ਼ਰ ਦੇ ਖਿਲਾਫ ਉਧਰ ਲੜਨ, ਆਪਦਾ ਹੱਕ, ਆਪਦਾ ਸਟੈਂਡ ਮੁੱਖ ਮੰਤਰੀ ਪੂਰਾ ਰੱਖੇ ਕਿ ਮੈਂ ਆਪਦੇ ਦੇਸ਼ ਪੰਜਾਬ ਦੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਮੁਲਾਜ਼ਮਾਂ ਨਾਲ, ਇਹ ਸਾਡਾ ਕੀ ਕਸੂਰ ਹੈ? ਤੁਸੀਂ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਕਮੇਟੀਆਂ ਬਣ ਗਈਆਂ, ਉਹਦੀ ਰਿਪੋਰਟ ਨੂੰ ਲਾਗੂ ਕਰੋ, ਇਹ ਮੁੱਖ ਮੰਤਰੀ ਦਾ ਫਰਜ਼ ਬਣਦਾ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤਾਂ ਖਾਸ ਤੌਰ ਤੇ ਕਾਕਾ ਸਿੰਘ ਕੋਟੜਾ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਅੱਜ ਦੀ ਮੁਲਾਕਾਤ ਨੂੰ ਲੈ ਕੇ ਪੂਰਾ ਸਪਸ਼ਟ ਕੀਤਾ ਕਿ ਅੱਜ ਚਰਚਾ ਕੀ ਕੁਝ ਹੋਈ, ਕਿਉਂਕਿ ਜਿੱਥੇ ਅੱਜ ਦੀ ਚਰਚਾ ਦੇ ਵਿੱਚ ਖਾਸ ਤੌਰ ਤੇ ਮਰਨ ਵਰਤ ਨੂੰ ਲੈ ਕੇ ਜਾਂ ਕਿਸੇ ਦੇ ਮੈਡੀਕਲ ਸੁਵਿਧਾ ਲੈਣ ਨੂੰ ਲੈ ਕੇ ਗੱਲਬਾਤ ਕੀਤੀ ਗਈ, ਉੱਥੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਵੀ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਕਿ ਜਿਸ ਤਰੀਕੇ ਪਹਿਲਾਂ ਅਧਿਕਾਰੀਆਂ ਨੂੰ ਦੱਸਿਆ ਕਿ ਨਾ ਮੈਂ ਕੋਈ ਮੈਡੀਕਲ ਸੁਵਿਧਾ ਲਾਵਾਂਗਾ, ਨਾ ਮੈਂ ਮਰਨ ਵਰਤ ਛੱਡਾਂਗਾ, ਜਿੰਨਾ ਸਮਾਂ ਸਰਕਾਰ ਸਾਡੀਆਂ ਮੰਗਾਂ ਦੀ ਪੂਰਤੀ ਨਹੀਂ ਕਰਦੀ, ਮੰਗਾਂ ਨੂੰ ਲਾਗੂ ਨਹੀਂ ਕਰਦੀ। ਕੈਮਰਾ ਪਰਸਨ ਜੜ ਦੇ ਨਾਲ ਕਮਲਦੀਪ ਜੀ, ਮੀਡੀਆ, ਖਨੌਰੀ ਬਾਰਡਰ।